ਖੱਡਾ ਤਾਂ ਖੋਦਿਆ ਸੀ ਇਹਨਾਂ ਨੇ ਨਵਜੋਤ ਸਿੱਧੂ ਲਈ ਵੀ ਅਰੁਣ ਜੇਤਲੀ ਦਾ ਚੇਲਾ ਹੈ, ਜੇ ਨਵਜੋਤ ਸਿੰਘ ਸਿੱਧੂ ਦੀ ਥਾਂ ਤੇ ਆਪਾਂ ਅਰੁਣ ਜੇਤਲੀ ਨੂੰ ਇੱਥੇ ਲੈ ਆਈਏ ਤੇ ਸੱਪ ਵੀ ਮਰ ਜੂ, ਸੋਟਾ ਵੀ ਮਰ ਜੂ, ਤੇ ਨਾਲ ਤਾਂ ਨਵਜੋਤ ਸਿੱਧੂ ਨਹੀਂ ਸਾਡੇ ਗਲੋਂ ਲੱਥ ਜੂਗਾ।
ਹੂੰ ਹੂੰ
ਬਿੱਟੂ ਕਹਿੰਦੇ ਵੀ ਤੁਸੀਂ ਐਂ ਦੱਸੋ ਜੀ, ਬਾਬੇ ਨਾਨਕ ਦੀ ਤੱਕੜੀ ਮੇਰਾ ਮੇਰਾ ਤੋਲਦੀ ਸੀ, ਉਹ ਤਾਂ ਤੇਰਾਂ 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 ਤੋਲਦੀ ਸੀ। ਬਾਬੇ ਨਾਨਕ ਦੀ ਤੱਕੜੀ ਨਸ਼ੇ ਤੋਲਦੀ ਸੀ, ਚਿੱਟਾ ਤੋਲਦੀ ਸੀ, ਤੇ ਤੁਹਾਡੇ ਵਾਲੀ ਤਾਂ ਇਹ ਤੋਲਦੀ ਰਹੀ ਹੈ।
ਹੂੰ
Bhagwant Mann ਨੇ ਕਿਹਾ ਜੇ ਅਸੀਂ ਉੱਥੇ ਪ੍ਰਸਾਰਣ ਸ਼ੁਰੂ ਕਰਾਉਣਾ ਚਾਹੁੰਦੇ ਹਾਂ ਪੀਟੀਸੀ ਦੀ ਥਾਂ ਤੇ ਕੋਈ ਹੋਰ ਚੈਨਲ ਤੋਂ, ਉੱਥੇ ਕਹਿੰਦੇ ਇਹਦਾ ਹੋ ਜਾਂਦਾ ਤਾਂ ਦਖਲ ਦਿੰਦੇ ਆ ਜੀ, ਸਾਡੇ 'ਚ ਸਿਆਸੀ ਦਖਲ ਹੈ। ਤੇ ਧਾਮੀ ਸਾਹਿਬ ਸਭ ਤੋਂ ਪਹਿਲਾਂ ਕਹਿੰਦੇ ਉਹ ਬੋਲਣ ਵਾਸਤੇ ਹੀ ਰੱਖੇ ਵੀ ਨੇ। ਧਾਮੀ ਸਾਹਿਬ ਸ਼ਰੀਫ ਆਦਮੀ ਨੇ, ਪਰ ਉਹਨਾਂ ਦੀ ਸ਼ਰਾਫਤ ਦੀ ਥਾਂ ਤੇ ਇਹ ਲੋਕ ਸਿਆਸੀ ਲਾਹਾ ਉਹਨਾਂ ਦੇ ਥਰੂ ਲੈਂਦੇ ਆ। ਇਹ ਗੱਲ ਮੁੱਖ ਮੰਤਰੀ ਨੇ ਚੱਕਤੀ।
ਵਿਰੋਧੀ ਕਹਿੰਦੇ ਨੇ ਕਿ ਇਹ ਪੰਜਾਬ ਬਚਾਓ ਯਾਤਰਾ ਨਹੀਂ ਹੈ, ਇਹ ਅਕਾਲੀ ਦਲ ਬਚਾਓ ਯਾਤਰਾ ਚੱਲ ਰਹੀ ਹੈ, ਅਕਾਲੀ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਨੇ। ਪੰਥਕ ਜਥੇਬੰਦੀਆਂ ਨੇ ਕਈ ਵਿਦੇਸ਼ਾਂ ਦੇ ਵਿੱਚ ਵੀ ਨੇ, ਉਹਨਾਂ ਨੇ ਇੱਕ ਮੰਗ ਚੁੱਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਐਸਜੀਪੀਸੀ ਨੂੰ ਮੁਕਤ ਕਰਵਾਇਆ ਜਾਵੇ, ਯਾਨੀ ਕਿ ਬਾਦਲਾਂ ਤੋਂ ਐਸਜੀਪੀਸੀ ਮੁਕਤ ਕਰਾਉਣ ਦੀ ਮੰਗ। ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਮਿਲੀ ਤੇ ਪੰਜਾਬ ਸਰਕਾਰ ਨੇ Supreme Court ਦਾ ਰੁਖ ਕਰ ਲਿਆ।
ਔਰ Supreme Court ਦੇ ਵਿੱਚ ਖਹਿਰਾ ਸਾਹਿਬ ਦੇ ਮਾਮਲੇ 'ਚ ਜੋ ਸਰਕਾਰ ਦੀ ਮਤਲਬ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੂੰ ਝਾੜ ਝੰਬ ਹੋਈ।
ਹੂੰ ਸਾਧੂ ਸਿੰਘ ਧਰਮਸੋਤ ਵਿਜੀਲੈਂਸ ਨੇ ਸ਼ਿਕੰਜਾ ਕੱਸਿਆ, ਜੇਲ੍ਹ ਵੀ ਜਾਣਾ ਪੈ ਗਿਆ ਤੇ ਹੁਣ ਈਡੀ ਨੇ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ, ਈਡੀ ਦੀ ਹਿਰਾਸਤ ਦੇ ਵਿੱਚ ਨੇ, ਈਡੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਲਗਾਤਾਰ ਰਿਮਾਂਡ ਦੇ ਉੱਤੇ ਚੱਲ ਰਹੇ। ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਮੁੱਦੇ ਹਫ਼ਤੇ ਦੇ ਦੌਰਾਨ ਹਾਵੀ ਹੋਏ ਰਹਿੰਦੇ ਨੇ, ਯਾਨੀ ਕਿ ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ, ਖਬਰਾਂ ਦੇ ਉੱਤੇ, ਮੁੱਦਿਆਂ ਦੇ ਉੱਤੇ ਚਰਚਾ ਕੀਤੀ ਜਾਂਦੀ ਹੈ। ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ jaspal dhillon। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਢਿੱਲੋਂ ਸਾਹਿਬ, ਖਬਰਾਂ ਕਈ ਅਹਿਮ ਰਹੀਆਂ ਇਸ ਹਫ਼ਤੇ ਦੇ ਦੌਰਾਨ, ਕਾਫੀ ਕੁਝ ਵਾਪਰਿਆ, ਕਾਫੀ ਕੁਝ ਨਵਾਂ ਵੀ ਦੇਖਣ ਨੂੰ ਮਿਲਿਆ, ਪੁਰਾਣੇ ਮੁੱਦੇ ਵੀ ਭਖਦੇ ਹੋਏ ਨਜ਼ਰ ਆਏ।
ਜੀ।
ਤੇ ਇਸ ਦੌਰਾਨ ਇਸੇ ਹਫ਼ਤੇ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਵੱਖ-ਵੱਖ ਥਾਵਾਂ ਦੇ ਉੱਤੇ ਨਗਰ ਕੀਰਤਨ ਸਜਾਏ ਗਏ। ਇਸ ਤੋਂ ਇਲਾਵਾ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਸੰਗਤ ਜਾ ਕੇ ਨਤਮਸਤਕ ਹੋਈ।
ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਪ੍ਰਕਾਸ਼ ਦਿਹਾੜਾ, ਇਹਦੀ ਤਰੀਕ ਦਾ ਬਹੁਤ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ।
ਹੂੰ ਜੀ।
ਨਾਨਕ ਸ਼ਾਹੀ ਕੈਲੰਡਰ ਦੇ ਮੁਤਾਬਕ ਇਹਨੂੰ ਪੰਜ ਜਨਵਰੀ ਨਿਰਧਾਰਤ ਕਰਤਾ ਸੀ
ਜੀ।
ਕੁਝ ਚਿਰ ਚੱਲਿਆ ਤੇ ਆ ਪੰਥਕ ਅਖਾਉਣ ਵਾਲਿਆਂ ਨੇ ਪਤਾ ਨਹੀਂ ਕਿਹਦੇ ਕਹਿਣ ਤੇ ਦੁਬਾਰਾ ਇਹਨੂੰ ਬਦਲਤਾ, ਐਗਤੀ ਸਤਾਰਾਂ ਜਨਵਰੀ ਆਇਆ।
ਹੂੰ
ਕਦੇ ਇਹ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲ ਦੇ ਬਿਲਕੁਲ ਵਿਚਕਾਰ ਆ ਜਾਂਦਾ ਹੈ। ਇਸੇ ਕਰਕੇ ਕੀਤਾ ਗਿਆ ਸੀ ਕਿ ਗੁਰੂ ਸਾਹਿਬ ਦਾ ਇਹ ਪ੍ਰਕਾਸ਼ ਦਿਹਾੜਾ ਪੰਜ ਜਨਵਰੀ ਪੱਕਾ ਨਿਰਧਾਰਤ ਕਰ ਦਿੱਤਾ ਜਾਵੇ ਤਾਂ ਕਿ ਕੋਈ ਰੌਲਾ ਹੀ ਨਾ ਪਵੇ।
ਹੂੰ ਹੂੰ ਹੂੰ
ਸੋ ਪੰਜ ਦੀ ਥਾਂ ਤੇ ਇਕੱਤੀ ਸਤਾਰਾਂ ਨੂੰ ਆਇਆ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲੀ ਵਾਰ ਆਪੇ ਗੁਰਚੇਲਾ ਮਾਰਚ ਕੱਢਿਆ ਦਸ ਜਨਵਰੀ ਤੋਂ ਸੋਲਾਂ ਜਨਵਰੀ ਤੱਕ, ਜਿਹੜਾ ਗੁਰੂ ਗੁਰੂ ਗੋਬਿੰਦ ਸਿੰਘ ਮਾਰਗ ਹੈ ਜਿਹੜਾ ਉੱਥੋਂ ਚੱਲਦਾ ਅਨੰਦਪੁਰ ਸਾਹਿਬ ਤੋਂ ਤੇ ਦਮਦਮਾ ਸਾਹਿਬ ਤੱਕ।
ਹੂੰ ਹੂੰ ਹੂੰ
ਆਮ ਚਰਚਾ ਸੀ ਕਿ shiromani committee ਨਹੀਂ, ਇਹ ਤਾਂ ਪਿੱਛੇ ਬੈਠੇ ਜਿਹੜੇ ਸਿਆਸੀ ਲੋਕ ਆ ਉਹ ਕਰਵਾ ਰਹੇ ਆ ਤਾਂ ਕਿ ਉਹਨਾਂ ਦੇ ਪੈਰ ਲੱਗ ਜਾਣ।
ਜੀ ਹੂੰ
ਸੋ ਪਟਨਾ ਸਾਹਿਬ ਵਿਖੇ ਜਿੱਥੇ ਤੇਜਸਵੀ ਯਾਦਵ, ਨਤੀਸ਼ ਕੁਮਾਰ ਉੱਥੋਂ ਦੇ ਮੁੱਖ ਮੰਤਰੀ ਤੇ ਡਿਪਟੀ ਮੁੱਖ ਮੰਤਰੀ, ਇਹ ਦੋਨੋਂ ਨਤਮਸਤਕ ਹੋਏ।
ਜੀ
ਇਸੇ ਤਰ੍ਹਾਂ ਨਵੀਂ ਦਿੱਲੀ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਜਿਹੜੇ ਆਗੂ ਆ ਉਹ ਨਤਮਸਤਕ ਹੋਏ।
ਹੂੰ
ਅਕਾਲੀ ਦਲ ਨੇ ਐਤਕੀਂ, ਕਿਉਂਕਿ ਇਹ ਤਲਵੰਡੀ ਸਾਬੋ ਮਨਾਇਆ ਗਿਆ, ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਪਰਿਵਾਰ ਉੱਥੇ ਜਾ ਕੇ ਨਤਮਸਤਕ ਹੋਇਆ ਸੋ ਸਾਰੀਆਂ ਥਾਵਾਂ ਦੇ ਉੱਤੇ ਵੱਖਰੇ ਵੱਖਰੇ ਤੌਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬਹੁਤ ਸ਼ਰਧਾ ਉਤਸ਼ਾਹ ਦੇ ਨਾਲ ਸੰਗਤਾਂ ਨੇ ਮਨਾਇਆ, ਨਤਮਸਤਕ ਹੋਏ, ਲੰਗਰ ਛਕੇ ਤੇ ਗੁਰਬਾਣੀ ਦਾ ਪ੍ਰਵਾਹਨ ਜਿਹੜਾ ਚੱਲਦਾ ਹੈ ਉਹ ਵੀ ਸਰਵਣ ਕੀਤਾ।
ਹੂੰ ਜੀ। ਹੂੰ ਜੀ ਬਿਲਕੁਲ ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ।
ਜੀ
ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਇਹਨਾਂ ਨੇ ਕਈ ਸਿਆਸੀ ਕਾਨਫਰੰਸਾਂ ਕੀਤੀਆਂ, ਇੱਕ ਯਾਤਰਾ ਦੀ ਸ਼ੁਰੂਆਤ ਵੀ ਕੀਤੀ ਹੋਈ ਹੈ ਤੇ ਮਾਘੀ ਮੇਲੇ ਦੇ ਉੱਤੇ ਜਿਹੜੀਆਂ ਕਾਨਫਰੰਸਾਂ ਕੀਤੀਆਂ ਗਈਆਂ ਉਹਨਾਂ ਦੇ ਵਿੱਚ ਚਰਚਾ ਛੇੜ ਦਿੱਤੀ ਬੀਬੀ ਹਰਸਿਮਰਤ ਕੌਰ ਬਾਦਲ ਦੇ ਬਿਆਨ ਨੇ। ਉਹਨਾਂ ਨੇ ਤੱਕੜੀ ਦਾ ਚੋਣ ਨਿਸ਼ਾਨ ਸ਼੍ਰੋਮਣੀ ਅਕਾਲੀ ਦਲ ਦਾ ਤੇ ਉਹਦੀ ਤੁਲਨਾ ਬਾਬੇ ਨਾਨਕ ਦੀ ਤੱਕੜੀ ਦੇ ਨਾਲ ਕਰ ਦਿੱਤੀ, ਜਿਸ ਤੋਂ ਬਾਅਦ ਰਵਨੀਤ ਬਿੱਟੂ ਨੇ ਨਿਸ਼ਾਨੇ ਸਾਧੇ ਤੇ ਮੁੱਖ ਮੰਤਰੀ Bhagwant Mann ਵੀ ਸ਼ਾਂਤ ਨਹੀਂ ਰਹੇ। ਉਹਨਾਂ ਨੇ ਵੀ ਵੱਡੇ ਸਵਾਲ ਖੜੇ ਕੀਤੇ ਤੇ ਸਵਾਲ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਉੱਤੇ ਵੀ ਖੜੇ ਕੀਤੇ ਕਿ ਕਹਿੰਦੇ ਜਦੋਂ ਮੈਂ ਕੁਝ ਕਹਾਂ ਤਾਂ ਕਹਿੰਦੇ ਨੇ ਕਿ ਧਾਰਮਿਕ ਮਾਮਲਿਆਂ 'ਚ ਦਖਲ ਨਾ ਦਿਆ ਕਰੋ, ਤੇ ਹੁਣ ਤੁਸੀਂ ਇਸ ਮਾਮਲੇ ਦੇ ਵਿੱਚ ਦਖਲ ਕਦੋਂ ਦਓਗੇ?
ਬਿਲਕੁਲ, ਮੇਰਾ ਖਿਆਲ ਹੈ ਕਿ ਬੀਬੀ ਹਰਸਿਮਰਤ ਕੌਰ ਬਾਦਲ ਨੇ
ਹੂੰ
ਬਾਬੇ ਨਾਨਕ ਦੀ ਤੱਕੜੀ ਨਾਲ ਮੇਲ ਕਰਕੇ ਇੱਕ ਬੇਲੋੜੀ ਬਹਿਸ ਛੇੜ ਦਿੱਤੀ।
ਹੂੰ
ਇਹ ਮਾਮਲਾ ਫਿਰ ਦੂਜੇ ਪਾਸੇ ਜਦੋਂ ਖਰੀਆਂ ਖਰੀਆਂ ਆਈਆਂ, ਸਭ ਤੋਂ ਪਹਿਲਾਂ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਬੋਲੇ
ਹੂੰ ਜੀ,
ਜਿਹੜੇ ਉਹਨਾਂ ਦੇ ਨਾਲ ਹਮਰੁਤਬਾ ਨੇ, ਉਹ ਵੀ ਮੈਂਬਰ ਪਾਰਲੀਮੈਂਟ ਹੈ, ਉਹ ਵੀ ਮੈਂਬਰ ਪਾਰਲੀਮੈਂਟ ਹੈ।
ਹੂੰ
ਇਹਨਾਂ ਦਾ Bhagwant Mann ਹੋਣ ਜਦੋਂ ਮੈਂਬਰ ਪਾਰਲੀਮੈਂਟ ਸੀ ਤੇ ਬੀਬੀ ਹਰਸਿਮਰਤ ਕੌਰ ਨਾਲ ਜਿਹੜਾ ਪੰਗਾ ਉਹ ਰਹਿੰਦਾ ਹੀ ਸੀ।
ਜੀ ਹੂੰ
ਉਹ ਕਹਿੰਦਾ, ਬਿੱਟੂ ਕਹਿੰਦੇ ਵੀ ਤੁਸੀਂ ਐਂ ਦੱਸੋ ਜੀ, ਬਾਬੇ ਨਾਨਕ ਦੀ ਤੱਕੜੀ ਮੇਰਾ ਮੇਰਾ ਤੋਲਦੀ ਸੀ?
ਹੂੰ
ਉਹ ਤਾਂ ਤੇਰਾਂ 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 ਤੋਲਦੀ ਸੀ। ਬਾਬੇ ਨਾਨਕ ਦੀ ਤੱਕੜੀ ਨਸ਼ੇ ਤੋਲਦੀ ਸੀ, ਚਿੱਟਾ ਤੋਲਦੀ ਸੀ,
ਹੂੰ
ਤੇ ਤੁਹਾਡੇ ਵਾਲੀ ਤਾਂ ਇਹ ਤੋਲਦੀ ਰਹੀ ਹੈ।
ਹੂੰ
ਰਹਿੰਦੀ ਗੱਲ ਦੇ ਵਿੱਚ ਫਿਰ ਮੁੱਖ ਮੰਤਰੀ Bhagwant Mann ਵੀ ਕਿਉਂ ਜਾਣਦੇ ਨੇ ਜਦੋਂ ਉਹ ਨਹੀਂ ਹਟਦੇ ਇਹਨਾਂ ਤੇ ਤੰਜ ਕਸਣੋਂ।
ਹੂੰ
Bhagwant Mann ਨੇ ਕਿਹਾ ਜੇ ਅਸੀਂ ਉੱਥੇ ਪ੍ਰਸਾਰਣ ਸ਼ੁਰੂ ਕਰਾਉਣਾ ਚਾਹੁੰਦੇ ਹਾਂ
ਹੂੰ
ਪੀਟੀਸੀ ਦੀ ਥਾਂ ਤੇ ਕੋਈ ਹੋਰ ਚੈਨਲ ਤੋਂ, ਉੱਥੇ ਕਹਿੰਦੇ ਇਹਦਾ ਹੋ ਜਾਂਦਾ ਤਾਂ ਦਖਲ ਦਿੰਦੇ ਆ ਜੀ, ਸਾਡੇ 'ਚ ਸਿਆਸੀ ਦਖਲ ਹੈ
ਹੂੰ ਜੀ।
ਤੇ ਧਾਮੀ ਸਾਹਿਬ ਸਭ ਤੋਂ ਪਹਿਲਾਂ ਕਹਿੰਦੇ ਉਹ ਬੋਲਣ ਵਾਸਤੇ ਹੀ ਰੱਖੇ ਵੀ ਨੇ।
ਹੂੰ
ਹਾਲਾਂਕਿ ਧਾਮੀ ਸਾਹਿਬ ਸ਼ਰੀਫ ਆਦਮੀ ਨੇ, ਪਰ ਉਹਨਾਂ ਦੀ ਸ਼ਰਾਫਤ ਦੀ ਥਾਂ ਤੇ ਇਹ ਲੋਕ ਸਿਆਸੀ ਲਾਹਾ ਉਹਨਾਂ ਦੇ ਥਰੂ ਲੈਂਦੇ ਆ।
ਹੂੰ
ਇਹ ਗੱਲ ਮੁੱਖ ਮੰਤਰੀ ਨੇ ਚੱਕਤੀ। ਉਹ ਕਹਿੰਦੇ ਕਿ ਤੁਸੀਂ ਹੁਣ ਦੱਸੋ
ਹੂੰ
ਕਦੋਂ ਤੁਸੀਂ ਇਹਦੇ 'ਚ ਦਖਲ ਦਿਓਗੇ। ਬਿੱਟੂ ਸਾਹਿਬ ਕਹਿੰਦੇ ਆ ਅਸੀਂ ਵੀ ਕੱਲ੍ਹ ਨੂੰ ਕਹਿ ਸਕਦੇ ਹਾਂ ਕਿ ਬਾਬੇ ਨਾਨਕ ਦਾ ਪੰਜਾ, ਜੇ ਅਸੀਂ ਬਾਬੇ ਨਾਨਕ ਦਾ ਪੰਜਾ ਕਹਿ ਦਈਏ, ਉਹਨਾਂ ਨੇ ਤਾਂ ਉੱਥੇ ਪੱਥਰ ਵੀ ਰੋਕਿਆ ਸੀ ਪੰਜਾ ਸਾਹਿਬ, ਪੰਜਾ ਤੇ ਨਨਕਾਣਾ ਧਾਰਮਿਕ ਸਥਾਨ ਨੇ।
ਹੂੰ ਹੂੰ
ਉਹ ਕਹਿੰਦੇ ਕਿ ਤੁਸੀਂ ਘੰਟਿਆਂ ਬੱਧੀ ਮਿੰਟਾਂ 'ਚ ਹੀ ਸਾਡੇ ਖਿਲਾਫ ਬਹੁਤ ਕੁਝ ਬੋਲ ਦਿਓਗੇ ਤੇ Jathedar ਸਾਹਿਬ ਕੋਲ ਜਾ ਕੇ ਸਾਨੂੰ ਤਲਬ ਕਰ ਲਓਗੇ। ਹੁਣ ਤੁਸੀਂ ਦੱਸੋ ਕੀ ਬਾਬੇ ਨਾਨਕ ਦੀ ਤੱਕੜੀ ਤੇ ਤੁਹਾਡੀ ਸਿਆਸੀ ਤੱਕੜੀ ਕੋਈ ਮੇਲ ਖਾ ਸਕਦੀ ਹੈ?
ਹੂੰ ਹੂੰ ਹੂੰ
ਇਹ ਕਹਿ ਕੇ ਮੈਂ ਸਮਝਦਾ ਕਿ ਬੀਬੀ ਹਰਸਿਮਰਤ ਕੌਰ ਨੂੰ ਇਹ ਬੇਲੋੜੀ ਬਹਿਸ ਤੋਂ ਗੁਰੇਜ਼ ਕਰਨਾ ਚਾਹੀਦਾ ਸੀ, ਨਹੀਂ ਛੇੜਨੀ ਚਾਹੀਦੀ, ਉਲਟੀ ਗੱਲ ਉਹਨਾਂ ਦੇ ਹੀ ਪੈਗੀ।
ਹੂੰ ਜੀ। ਤੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੇ ਇਹਦੇ ਵਿੱਚ ਚਰਚਾ ਇਹ ਹੈ ਕਿ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ, ਪੰਜਾਬ ਦੇ ਉੱਤੇ ਕਈ ਤਰ੍ਹਾਂ ਦੇ ਜਿਹੜੇ ਨੇ ਕਰਜ਼ੇ ਚੜਾਏ ਜਾ ਰਹੇ ਨੇ, ਤਾਂ ਪੰਜਾਬੀਆਂ ਨੂੰ ਜਾਗਰੂਕ ਕਰਨ ਵਾਸਤੇ ਹੀ ਇਹ ਯਾਤਰਾ ਕੱਢੀ ਜਾ ਰਹੀ ਹੈ। ਪਰ ਇਹਦੇ ਉੱਤੇ ਵੀ ਸਿਆਸਤ ਹੋ ਰਹੀ ਹੈ। ਵਿਰੋਧੀ ਕਹਿੰਦੇ ਨੇ ਕਿ ਇਹ ਪੰਜਾਬ ਬਚਾਓ ਯਾਤਰਾ ਨਹੀਂ ਹੈ, ਇਹ ਅਕਾਲੀ ਦਲ ਬਚਾਓ ਯਾਤਰਾ ਚੱਲ ਰਹੀ ਹੈ, ਅਕਾਲੀ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਨੇ।
ਧਰਮਿੰਦਰ ਜੀ, ਪਹਿਲੀ ਗੱਲ ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਦੇਖੋ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਸਭ ਤੋਂ ਪੰਜਾਬੀਆਂ ਦੀ ਆਪਣੀ ਪਾਰਟੀ ਹੈ,
ਹੂੰ ਜੀ,
ਤੁਸੀਂ ਇਹਦੇ ਉਲਟ ਨਾ ਚੱਲੋ, ਇਹਦੇ ਵਿੱਚ ਆ ਕੇ ਇਹਨੂੰ ਮਜ਼ਬੂਤ ਕਰੋ।
ਹੂੰ
ਇੱਕ ਫਰਵਰੀ ਤੋਂ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕਰਨੀ ਹੈ ਅਟਾਰੀ ਤੋਂ,
ਹੂੰ
ਜਿਹੜੀ ਸਾਰੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾਣੀ ਹੈ।
ਜੀ।
ਉਹਦੇ ਉੱਤੇ ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ ਹੈ ਕਿ ਉਹ ਯਾਤਰਾ ਦੇ ਵਿੱਚ ਵੱਖ-ਵੱਖ ਪਹਿਲੂਆਂ ਤੇ ਤੁਸੀਂ ਆਓ ਤੇ ਉਹਦੇ ਵਿੱਚ ਸ਼ਾਮਲ ਹੋਵੋ।
ਤੇ ਦੂਜੇ ਪਾਸੇ ਜੇ ਦੂਜੇ ਹੈ, ਜਿੰਨੀਆਂ ਵਿਰੋਧੀ ਧਿਰਾਂ ਵਾਲੇ ਨੇ, ਉਹ ਕਹਿੰਦੇ ਲਓ ਜੀ ਆ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਪੰਜਾਬ ਬਚਾਓ ਯਾਤਰਾ ਕਰਨ ਲੱਗੇ ਨੇ। ਅਸਲ ਦੇ ਵਿੱਚ ਕਹਿੰਦੇ ਪੰਜਾਬ ਬਚਾਓ ਯਾਤਰਾ ਨਹੀਂ ਹੋਣੀ ਚਾਹੀਦੀ ਇਹਦਾ ਨਾਂ,
ਹੂੰ
ਇਹਦਾ ਨਾਂ ਅਕਾਲੀ ਦਲ ਤੋਂ ਪੰਜਾਬ ਨੂੰ ਕਿਵੇਂ ਬਚਾਉਣਾ ਉਹ ਯਾਤਰਾ ਹੋਣੀ ਚਾਹੀਦੀ ਹੈ।
ਹੂੰ
ਉਹ ਭਾਵੇਂ Bhagwant Mann ਹੈ, ਉਹਨਾਂ ਨੇ ਵੀ ਇਹੀ ਸਵਾਲ ਚੱਕਿਆ, ਕਾਂਗਰਸ ਦੇ ਵੀ ਕਈ ਆਗੂ ਨੇ ਇਹ ਸਵਾਲ ਚੁੱਕੇ ਹੈ।
ਹੂੰ
ਸੋ ਹੁਣ ਇੱਕ ਤਰੀਕ ਤੋਂ, ਕਿਉਂਕਿ ਅੰਮ੍ਰਿਤਸਰ ਦਾ ਇਲਾਕਾ, ਇੱਕ ਵਾਰੀ ਪਹਿਲਾਂ ਵੀ ਇਹਨਾਂ ਨੇ ਅਟਾਰੀ ਤੋਂ ਸ਼ੁਰੂ ਕੀਤੀ ਸੀ ਧਰਵਿੰਦਰ
ਹੂੰ ਜੀ,
ਕਈ ਥਾਵਾਂ ਦੇ ਉੱਤੇ ਰੈਲੀਆਂ ਕੀਤੀਆਂ ਸੀ ਬੜੀਆਂ। ਜਦੋਂ ਤੁਹਾਨੂੰ ਯਾਦ ਹੋਵੇਗਾ ਅਮਿਤ ਸ਼ਾਹ ਹੋਰਾਂ ਨੇ ਕਿਹਾ ਸੀ ਕਿ ਨਸ਼ਿਆਂ ਵਿਰੁੱਧ ਇੱਕ ਰੈਲੀ ਅੰਮ੍ਰਿਤਸਰ ਤੋਂ ਕੱਢਣੀ ਹੈ, ਉਸ ਤੋਂ ਬਾਅਦ ਇਹ ਤੁਰ ਪਏ ਸੀ।
ਜੀ।
ਸੋ ਤੁਹਾਨੂੰ ਯਾਦ ਹੋਵੇਗਾ ਕਿ ਇੱਕ ਵਾਰੀ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਦੇ ਵਿੱਚ ਇਹ ਸਾਬਕਾ ਸਾਡੇ ਜਿਹੜੇ ਵਿੱਤ ਮੰਤਰੀ ਸੀ ਅਰੁਣ ਜੇਤਲੀ, ਉਹਨਾਂ ਨੂੰ ਸੱਦਾ ਦੇ ਆਏ ਵੀ ਤੁਸੀਂ ਤਾਂ ਜੀ ਅੰਮ੍ਰਿਤਸਰ ਤੋਂ ਲੜੋ ਆ ਕੇ, ਬਸ ਟਿਕਟ ਆਪਣਾ ਫਾਰਮ ਭਰ ਜਿਓ, ਬਾਕੀ ਅਸੀਂ ਜਿਤਾ ਦਿਆਂਗੇ ਉੱਥੇ ਕਾਂਗਰਸ ਨੇ ਇੱਕ ਵੱਡਾ ਬੰਬ ਸਿੱਟਤਾ ਕੈਪਟਨ ਅਮਰਿੰਦਰ ਸਿੰਘ ਦੇ ਰੂਪ 'ਚ,
ਹੂੰ ਜੀ। ਹੂੰ
ਜਿਹੜੇ ਕਹਿੰਦੇ ਸੀ ਨਾ ਟਿਕਟ ਲੈ ਕੇ ਸਿਰਫ ਕਾਗਜ਼ ਭਰ ਜੋ ਤੇ ਤੁਹਾਨੂੰ ਆਉਣ ਦੀ ਲੋੜ ਨਹੀਂ, ਉਸ ਅਰੁਣ ਜੇਤਲੀ ਨੂੰ
ਹੂੰ
ਅੰਮ੍ਰਿਤਸਰ ਦੀਆਂ ਬੀਹਾਂ ਗਾਉਣੀਆਂ ਪੈ ਗਈਆਂ ਸੀ, ਕਿਉਂਕਿ ਉਸ ਵੇਲੇ ਉੱਥੇ ਬਹੁਤ ਸਖਤ ਮਿਹਨਤ ਕਰਨੀ ਪਈ, ਪੈਰਾਂ 'ਚ ਛਾਲੇ ਪੈ ਗਏ ਤੇ ਇੱਕ ਲੱਖ ਤੋਂ ਵੱਧ ਵੋਟਾਂ ਤੇ ਕੈਪਟਨ ਅਮਰਿੰਦਰ ਸਿੰਘ ਨੇ ਇਹ ਇਹਨਾਂ ਅਰੁਣ ਜੇਤਲੀ ਸਾਹਿਬ ਨੂੰ ਹਰਾਤਾ।
ਹੂੰ ਹੂੰ ਜੀ।
ਇਹੀ ਕਾਰਨ ਕਹਿੰਦੇ ਆ ਕਿ ਅਰੁਣ ਜੇਤਲੀ ਜਦੋਂ ਵਿੱਤ ਮੰਤਰੀ ਬਣੇ, ਉਹਨਾਂ ਨੂੰ ਰਾਜ ਸਭਾ 'ਚ ਲੈ ਗਏ ਤੇ ਪੰਜਾਬ ਵਾਲਿਆਂ ਨੂੰ ਉਸ ਤਰੀਕੇ ਦੇ ਨਾਲ ਉਹ ਫੰਡਾਂ ਫੁੰਡਾਂ 'ਚ ਵੀ ਨਹੀਂ।
ਹੂੰ
ਇੱਕ ਵੱਡੇ ਆਗੂ ਨੇ ਅਕਾਲੀ ਦਲ ਦੇ, ਜਿਹੜੇ ਅਕਾਲੀ ਦਲ ਦੇ ਵਿੱਚ ਨਹੀਂ ਹੈਗੇ ਅੱਜ, ਹੈ ਅਕਾਲੀ ਨੇ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਅਸੀਂ ਅਰੁਣ ਜੇਤਲੀ ਨੂੰ ਕਿਹਾ ਕਿ ਯਾਰ ਤੂੰ ਤਾਂ ਸਾਡੇ ਨਾਲ ਕਿੜ ਕੱਢੀ ਜਾਂਦਾ ਹੈ ਕਿ ਤੁਹਾਨੂੰ ਕਿਵੇਂ ਹਰਾਤਾ।
ਹੂੰ ਹੂੰ
ਅਸਲ ਦੇ ਵਿੱਚ ਕਹਿੰਦੇ ਆ ਨਾ, ਜਿਹੜਾ ਖੱਡਾ ਤੁਸੀਂ ਕਿਸੇ ਲਈ ਖੋਦਦੇ ਹੋ, ਖੱਡਾ ਤਾਂ ਖੋਦਿਆ ਸੀ ਇਹਨਾਂ ਨੇ ਨਵਜੋਤ ਸਿੱਧੂ ਲਈ, ਵੀ ਅਰੁਣ ਜੇਤਲੀ ਦਾ ਚੇਲਾ ਹੈ, ਜੇ ਨਵਜੋਤ ਸਿੰਘ ਸਿੱਧੂ ਦੀ ਥਾਂ ਤੇ ਆਪਾਂ ਅਰੁਣ ਜੇਤਲੀ ਨੂੰ ਇੱਥੇ ਲੈ ਆਈਏ ਤੇ ਸੱਪ ਵੀ ਮਰ ਜੂ, ਸੋਟਾ ਵੀ ਮਰ ਜੂ, ਤੇ ਨਾਲ ਤਾਂ ਨਵਜੋਤ ਸਿੱਧੂ ਨਹੀਂ ਸਾਡੇ ਗਲੋਂ ਲੱਥ ਜੂਗਾ ਤੇ ਅਰੁਣ ਜੇਤਲੀ।
ਹੂੰ ਹੂੰ ਹੂੰ
ਪਰ ਕਹਿੰਦੇ ਆ ਕਿ ਜਿਹਦੇ ਉੱਤੇ ਕਿਰਪਾ ਹੁੰਦੀ ਹੈ ਮਹਾਰਾਜ ਦੀ, ਉਹਨੂੰ ਕੋਈ ਨਹੀਂ ਮਾਰ ਸਕਦਾ, ਹੈ ਨਾ, ਜਿਸ ਕੋ ਰਾਖੇ ਸਾਈਆਂ ਮਾਰ ਸਕੈ ਨਾ ਕੋਈ।
ਹੂੰ ਜੀ। ਬਿਲਕੁਲ ਢਿੱਲੋਂ ਸਾਹਿਬ, ਸੰਖੇਪ ਦੇ ਵਿੱਚ ਇੱਕ ਹੋਰ ਖਬਰ ਤੋਂ ਚਰਚਾ ਕਰਾਂਗੇ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਹੈ। ਪੰਥਕ ਜਥੇਬੰਦੀਆਂ ਨੇ ਕਈ ਵਿਦੇਸ਼ਾਂ ਦੇ ਵਿੱਚ ਵੀ ਨੇ, ਉਹਨਾਂ ਨੇ ਇੱਕ ਮੰਗ ਚੁੱਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਐਸਜੀਪੀਸੀ ਨੂੰ ਮੁਕਤ ਕਰਵਾਇਆ ਜਾਵੇ, ਯਾਨੀ ਕਿ ਬਾਦਲਾਂ ਤੋਂ ਐਸਜੀਪੀਸੀ ਮੁਕਤ ਕਰਾਉਣ ਦੀ ਮੰਗ ਹੈ।
ਇਹ ਹੈ ਜੀ Federation of ਸਿੱਖ ਆਰਗੇਨਾਈਜੇਸ਼ਨ ਇਹ ਯੂਕੇ ਦੇ ਨੇ
ਜੀ ਜੀ
ਗੁਰੂ ਨਾਨਕ ਗੁਰਬਲੋ ਸਮੈਦਿਕ ਦੀ ਪ੍ਰਬੰਧਕ ਕਮੇਟੀ ਤੇ ਇਹ ਸੰਸਥਾ ਹੈ, ਉਹਨਾਂ ਦੇ ਆਗੂ ਨੇ,
ਹੂੰ
ਉਹਨਾਂ ਆਗੂਆਂ ਨੇ ਕਿਹਾ ਕਿ ਹੁਣ ਸਮਾਂ ਆ ਗਿਆ ਬਾਦਲ ਪਰਿਵਾਰ ਤੋਂ ਇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇੱਕ ਤਾਂ ਇਹ ਮੁਕਤ ਤੁਰੰਤ ਪੱਧਰ ਤੋਂ ਕੀਤਾ ਜਾਵੇ, ਇਸ ਯੋਗ ਨਹੀਂ ਕਿ ਗੁਰਦੁਆਰਿਆਂ ਦਾ ਪ੍ਰਬੰਧ ਇਹਨਾਂ ਦੇ ਕੋਲ ਰਹਿ ਸਕੇ।
ਹੂੰ ਹੂੰ
ਇੱਕ ਤਾਂ ਗੱਲ ਉਹਨਾਂ ਨੇ ਇਹ ਕਹੀ ਹੈ।
ਹੂੰ
ਦੂਜਾ ਉਹਨਾਂ ਨੇ ਨਾਲ ਹੀ ਇੱਕ ਜਿੱਥੇ ਸਿੱਖ ਸੰਸਥਾਵਾਂ ਨੂੰ ਮੁਕਤ ਕਰਾਉਣ ਦਾ ਮਤਾ ਪਾਸ ਕਰਤਾ, ਕਾਫੀ ਵੱਡਾ ਇਕੱਠ ਸੀ ਉਹਨਾਂ ਦਾ, ਦੂਜੇ ਪਾਸੇ ਕਹਿੰਦੇ ਇਹਨਾਂ ਤੇ Jathedar Gurdev Singh Kaunke ਦੇ ਕਾਤਲਾਂ ਨੂੰ ਪੁਸ਼ਤ ਪਨਾਹੀ ਦਾ ਇਲਜ਼ਾਮ ਵੀ ਲੱਗਦਾ ਹੈ।
ਹੂੰ
ਇਹ ਕੋਈ ਹੋਰ ਨਹੀਂ ਲਾਉਂਦੇ, ਇੱਕ ਸੀਨੀਅਰ ਆਈਏਐਸ ਅਫਸਰ ਗੁਰਤੇਜ ਸਿੰਘ, ਉਹਨਾਂ ਨੇ ਸਭ ਤੋਂ ਪਹਿਲਾਂ ਉਠਾਇਆ ਸੀ ਕਿ ਜਦੋਂ ਅਸੀਂ ਬਾਦਲ ਸਾਹਿਬ ਦੇ ਘਰ ਗਏ, ਇਹ ਸਵਰਨ ਸਿੰਘ ਘੋਟਣਾ ਉਹਨਾਂ ਦੇ ਅੱਗੇ ਬੈੱਡਰੂਮ ਦੇ ਵਿੱਚੋਂ ਬਾਹਰ ਆ ਰਿਹਾ।
ਹੂੰ ਹੂੰ ਹੂੰ
ਉਹ ਕਹਿੰਦੇ ਕਿ ਜਿਹੜੇ ਕਾਤਲ ਸੀ ਉਸੇ ਕਾਤਲ ਨੂੰ ਪੰਜਾਬ ਪੁਲਿਸ ਦਾ ਮੁਖੀ ਲਾਇਆ ਸੁਮੇਧ ਸਿੰਘ ਸੈਣੀ ਨੂੰ,
ਹੂੰ
ਜਿਸ ਦੇ ਇਲਜ਼ਾਮ ਹੈ ਕਿ ਜਦੋਂ ਉਹ ਇੰਟਰੋਗੇਟ ਕਰ ਰਹੇ ਸੀ ਜਥੇਦਾਰ ਸਾਹਿਬ ਨੂੰ, ਉਹਨੇ ਸਿਗਰਟ ਦਾ ਧੂੰਆਂ ਜਥੇਦਾਰ ਸਾਹਿਬ ਵੱਲ ਮਾਰਿਆ ਤੇ ਜਥੇਦਾਰ ਸਾਹਿਬ ਨੇ ਅੱਗੋਂ ਚਪੇੜ ਮਾਰ ਦਿੱਤੀ ਇਹਦੇ।
ਹੂੰ
ਫਿਰ ਉਹਨਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਫਿਰ ਤਸੀਹੇ ਦਿੱਤੇ ਗਏ।
ਹੂੰ
ਚਲੋ ਇਹ ਕਹਿੰਦੇ ਆ ਕਿ ਸਾਡਾ ਨਹੀਂ ਕੀਤਾ। ਜਥੇਦਾਰ ਸਾਹਿਬ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਦੇ ਬੇਅੰਤ ਸਿੰਘ ਦੀ ਸਰਕਾਰ ਵੇਲੇ ਤੋਂ ਲਾਪਤਾ ਹੈ ਤੇ ਤੁਹਾਡੀ ਸਰਕਾਰ ਪੰਦਰਾਂ ਸਾਲ ਰਹੀ, ਉਦੋਂ ਬਾਅਦ ਉਹਦੀ ਪੜਤਾਲ ਕਿਉਂ ਨਾ ਕਰਾਈ?
ਹੂੰ
ਜੇ ਪੜਤਾਲ ਹੋਈ, ਸਿੱਖ ਜਿਹੜੇ ਮਨੁੱਖੀ ਅਧਿਕਾਰ ਸੰਗਠਨ ਸੀ, ਜਸਟਿਸ ਅਜੀਤ ਸਿੰਘ ਬੈਂਸ ਵਰਗੇ, ਉਹਨਾਂ ਨੇ ਕਰਵਾਈ, ਤੁਸੀਂ ਕੀਤੀ ਆਪਣਾ ਬੀਪੀ ਤਿਵਾੜੀ ਤੋਂ ਕਰਵਾਈ, ਉਹਦੀ ਰਿਪੋਰਟ ਕਿਉਂ ਨਾ ਲੱਗੀ?
ਹੂੰ ਹੂੰ
ਤੁਸੀਂ ਕਿਹਾ ਜੀ ਕੱਖ ਨਹੀਂ ਸੀ, ਫਿਰ ਲਾਗੂ ਕਿਉਂ ਨਾ ਕੀਤੀ ਤੁਸੀਂ?
ਹੂੰ
ਹੁਣ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਗਏ ਨੇ, ਜਿਹੜੀ ਐਪਲੀਕੇਸ਼ਨ ਦਬਾ ਕੇ ਆਏ ਨੇ ਸਦਰ ਥਾਣੇ ਦੇ ਵਿੱਚ, ਉਹਦੇ ਵਿੱਚ ਕਹਿੰਦੇ ਬਹੁਤ ਸਾਰੇ ਪੁਲਿਸ ਅਧਿਕਾਰੀ, ਖਾਸ ਕਰ ਸੁਮੇਧ ਸਿੰਘ ਸੈਣੀ ਦਾ ਨਾਂ ਹੀ ਨਹੀਂ।
ਹੂੰ ਜੀ ਜੀ।
ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਇਹ ਵਾਪਸ ਦਿੱਤਾ ਜਾਵੇ ਔਰ ਇਹਨਾਂ ਤੋਂ ਜਿਹੜਾ ਅਵਾਰਡ ਹੈ ਉਹ ਵੀ ਵਾਪਸ ਲੈ ਕੇ ਕੌਂਕੇ ਸਾਹਿਬ ਦੇ ਪਰਿਵਾਰ ਨੂੰ ਪ੍ਰਦਾਨ ਕੀਤਾ ਜਾਵੇ।
ਹੂੰ ਜੀ। ਤੇ ਢਿੱਲੋਂ ਸਾਹਿਬ, ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਮਿਲੀ, ਪਹਿਲਾਂ ਹਾਈ ਕੋਰਟ ਤੋਂ, ਫਿਰ ਸੁਭਾਨਪੁਰ ਵਾਲੇ ਮਾਮਲੇ ਦੇ ਵਿੱਚ ਵੀ ਜ਼ਮਾਨਤ ਮਿਲ ਗਈ, ਯਾਨੀ ਕਿ ਉਹ ਜੇਲ੍ਹ ਤੋਂ ਬਾਹਰ ਆ ਗਏ ਤੇ ਪੰਜਾਬ ਸਰਕਾਰ ਨੇ Supreme Court ਦਾ ਰੁਖ ਕਰ ਲਿਆ ਕਿ ਇਹ ਜ਼ਮਾਨਤ ਰੱਦ ਕੀਤੀ ਜਾਵੇ। Supreme Court ਨੇ ਫੈਸਲਾ ਸੁਣਾਇਆ, ਉਸੇ ਹੀ ਹਾਈ ਕੋਰਟ ਦੇ ਫੈਸਲੇ ਨੂੰ ਉਹਨਾਂ ਨੇ ਸਹੀ ਠਹਿਰਾ ਦਿੱਤਾ। ਕੁੱਲ ਮਿਲਾ ਕੇ ਸੁਖਪਾਲ ਸਿੰਘ ਖਹਿਰਾ ਹੁਣ ਬਾਹਰ ਨੇ ਤੇ ਲਗਾਤਾਰ ਸਰਕਾਰ ਦੇ ਉੱਤੇ ਹਮਲਾਵਰ ਹੁੰਦੇ ਨਜ਼ਰ ਆ ਰਹੇ ਨੇ।
ਦੇਖੋ, ਇੱਕ ਤਾਂ ਸਰਕਾਰ ਜਿਹੜੀ ਹੁਣ ਤੱਕ ਇਹ ਸਵਾਲ ਉਠਾਉਂਦੀ ਰਹੀ, ਲਓ ਜੀ ਇਹ ਅਕਾਲੀ ਕਾਂਗਰਸੀ ਇਹੇ ਜਿਹੇ ਨੇ, ਇਹ ਤਾਂ ਮਹਿੰਗੇ ਵਕੀਲ ਕਰਦੇ ਆ ਜਾ ਕੇ ਦੂਜੇ ਥਾਵਾਂ ਤੇ।
ਹੂੰ ਹੂੰ ਹੂੰ
ਮੁਖਤਾਰ ਅੰਸਾਰੀ ਦਾ ਮਾਮਲਾ ਚੱਕਿਆ ਉਹਨਾਂ ਨੇ,
ਹੂੰ
ਤੇ ਹੁਣ ਜਦੋਂ ਆਪ ਐਡਵੋਕੇਟ ਜਨਰਲ ਦੇ ਦਫ਼ਤਰ ਨੂੰ ਛੱਡ ਕੇ ਆਪ ਜਾ ਪਹੁੰਚੇ।
ਹੂੰ
ਖਹਿਰਾ ਸਾਹਿਬ ਵਾਲੇ ਮਾਮਲੇ 'ਚ ਸਿਧਾਰਥ ਜਿਹੜੇ ਬਹੁਤ ਮਹਿੰਗੇ ਵਕੀਲ ਨੇ ਉਹ ਕੀਤੇ ਗਏ, ਪਰ ਖੈਰ ਫੇਰ ਨਾ ਪਈ।
ਹੂੰ
ਮੈਨੂੰ ਲੱਗਦਾ ਕਿ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਸਾਹਿਬ ਇਹ ਆਪਦੇ ਸਲਾਹਕਾਰਾਂ ਵਾਲੀ ਫੌਜ ਦੇ ਵੱਲ ਥੋੜ੍ਹਾ ਜਿਹਾ ਧਿਆਨ ਦੇਣ, ਉਹਨਾਂ ਲੋਕਾਂ ਨੂੰ ਇਸ ਟੀਮ ਦੇ ਵਿੱਚ ਰੱਖਿਆ ਜਾਵੇ ਜਿਨ੍ਹਾਂ ਦੇ ਪੁਰਾਣੇ ਤਜਰਬੇ ਨੇ।
ਹੂੰ
ਮੁੱਖ ਮੰਤਰੀ ਦਾ ਆਪਦਾ ਤਾਂ ਕੋਈ ਤਜਰਬਾ ਹੈ ਨਹੀਂ, ਸਿਰਫ ਮੈਂਬਰ ਪਾਰਲੀਮੈਂਟ ਹੀ ਸੀ। ਬਹੁਤ ਸਾਰੇ ਲੋਕ ਵੱਖ-ਵੱਖ ਪੜਾਵਾਂ ਚੋਂ ਲੰਘੇ। ਕੈਪਟਨ ਅਮਰਿੰਦਰ ਸਿੰਘ ਸੀ, ਮੁੱਖ ਮੰਤਰੀ ਬਣਨ ਤੱਕ ਪਹਿਲਾਂ ਉਹ ਮੰਤਰੀ ਰਹੇ, ਮੈਂਬਰ ਪਾਰਲੀਮੈਂਟ ਰਹੇ, ਤੇ ਬਾਦਲ ਸਾਹਿਬ ਵੱਲ ਵੀ ਇਹੀ ਆਉਂਦਾ।
ਹੂੰ ਹੂੰ
ਉਹ ਵੱਖ-ਵੱਖ ਪੜਾਵਾਂ 'ਚ ਕੇਂਦਰ 'ਚ ਵੀ ਵਜ਼ੀਰ ਰਹੇ। ਚਲੋ ਉਹਨਾਂ ਦੀ ਨੀਤੀ ਕਹੀ ਜੀ ਸੀ, ਕਹੀ ਜੀ ਨਹੀਂ ਸੀ, ਕੀ ਕੀਤਾ ਉਹਨਾਂ ਨੇ ਪੰਜਾਬ ਵਾਸਤੇ ਵੱਖਰੀ ਗੱਲ ਹੈ, ਪਰ ਮੈਂ ਮਹਿਸੂਸ ਕਰਦਾ ਕਿ ਇਹਨਾਂ ਨੂੰ ਆਪਣੀ ਟੀਮ ਵੱਖਰੇ ਤੌਰ ਤੇ ਰੱਖਣੀ ਚਾਹੀਦੀ ਹੈ। ਔਰ Supreme Court ਦੇ ਵਿੱਚ ਖਹਿਰਾ ਸਾਹਿਬ ਦੇ ਮਾਮਲੇ 'ਚ ਜੋ ਸਰਕਾਰ ਦੀ ਮਤਲਬ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੂੰ ਝਾੜ ਝੰਬ ਹੋਈ, ਆਪਣੇ ਆਪ ਦੇ ਵਿੱਚ ਅਹਿਮ ਹੈ।
ਹੂੰ ਹੂੰ
ਸੋ ਖਹਿਰਾ ਸਾਹਿਬ ਦੀ ਦੂਜਾ ਜਿਹੜਾ ਇਹਨਾਂ ਨੇ ਪਰਚਾ ਦਰਜ ਕੀਤਾ, ਐਨ ਤੁਰੇ ਜਾਂਦੇ ਪੰਜ ਜਨਵਰੀ ਨੂੰ ਉਹਨਾਂ ਦੀ ਜ਼ਮਾਨਤ ਅਰਜ਼ੀ ਲੱਗੀ ਵੀ ਸੀ, ਚਾਰ ਤਰੀਕ ਨੂੰ ਇੱਕ ਪਰਚਾ ਦਰਜ ਕਰਕੇ ਨਾਭਾ ਜੇਲ੍ਹ ਚੋਂ ਬਾਹਰ ਨਿਕਲਦਿਆਂ ਹੀ ਖਹਿਰਾ ਸਾਹਿਬ ਨੂੰ ਆਓ ਜੀ ਤੁਸੀਂ ਸੁਭਾਨਪੁਰ ਚੱਲ ਗਏ। ਉੱਥੇ ਵੀ ਉੱਥੋਂ ਦੇ ਜਿਹੜੇ ਮਾਨਯੋਗ ਜੱਜ ਨੇ ਸੁਪ੍ਰੀਤ ਕੌਰ ਜੁਡੀਸ਼ੀਅਲ ਮੈਜਿਸਟ੍ਰੇਟ, ਉਹਨਾਂ ਨੇ ਵੀ ਉਹ ਕੇਸ ਦੇ ਵਿੱਚ ਵੀ ਜ਼ਮਾਨਤ ਦੇਤੀ।
ਹੂੰ
ਤੇ ਅੱਜ ਕੱਲ੍ਹ ਖਹਿਰਾ ਸਾਹਿਬ ਬਾਹਰ ਨੇ ਤੇ ਜ਼ਖਮੀ ਸ਼ੇਰ ਵਾਂਗੂ ਗਰਜਦੇ ਫਿਰਦੇ ਐ ਸਿਆਸੀ ਤੌਰ ਦੇ ਉੱਤੇ।
ਹੂੰ
ਸੋ ਕਈ ਥਾਵਾਂ ਦੇ ਉੱਤੇ ਸਰਕਾਰਾਂ ਕਾਹਲ ਕਰ ਜਾਂਦੀਆਂ ਨੇ, ਉਹ ਕਾਹਲ ਫਿਰ ਜਿਵੇਂ ਕਹਿੰਦੇ ਨੇ ਕਿ ਕਾਹਲੀ ਅੱਗੇ ਟੋਏ।
ਹੂੰ ਜੀ। ਤੇ ਢਿੱਲੋਂ ਸਾਹਿਬ, ਇੱਕ ਹੋਰ ਮੁਸ਼ਕਲਾਂ ਵਧੀਆਂ ਹੋਈਆਂ ਨੇ ਕਾਂਗਰਸੀ ਲੀਡਰ ਦੀਆਂ, ਸਾਬਕਾ ਮੰਤਰੀ ਦੀਆਂ, ਸਾਧੂ ਸਿੰਘ ਧਰਮਸੋਤ। ਵਿਜੀਲੈਂਸ ਨੇ ਸ਼ਿਕੰਜਾ ਕੱਸਿਆ, ਜੇਲ੍ਹ ਵੀ ਜਾਣਾ ਪੈ ਗਿਆ ਤੇ ਹੁਣ ਈਡੀ ਨੇ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ, ਈਡੀ ਦੀ ਹਿਰਾਸਤ ਦੇ ਵਿੱਚ ਨੇ, ਈਡੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਲਗਾਤਾਰ ਰਿਮਾਂਡ ਦੇ ਉੱਤੇ ਚੱਲ ਰਹੇ ਨੇ।
ਹਾਂ, ਕੱਲ੍ਹ ਤੱਕ ਉਹਨਾਂ ਦਾ ਰਿਮਾਂਡ ਹੈ, ਕੱਲ੍ਹ ਨੂੰ ਦੁਬਾਰਾ ਉਹਨਾਂ ਨੂੰ ਪੇਸ਼ ਕੀਤਾ ਜਾਣਾ ਹੈ।
ਹੂੰ
ਸੋ ਜਿੱਥੇ ਮਨੀ ਲਾਂਡਰਿੰਗ ਦਾ ਕੇਸ ਆਵੇ ਉੱਥੇ ਫਿਰ ਈਡੀ ਘੇਰ ਲੈਂਦੀ ਹੈ।
ਹੂੰ
ਈਡੀ ਨੇ ਕਿਉਂਕਿ ਲੈਣ ਦੇਣ ਪੈਸਿਆਂ ਦਾ ਹੋਇਆ ਵਾ।
ਹੂੰ
ਕਹਿੰਦੇ ਆ ਕਿ ਸਾਨੂੰ ਤਾਂ ਜੀ ਇਹ ਜਾਂਚ ਪੜਤਾਲ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ, ਪਰ ਤਿੰਨ ਦਿਨ ਦਾ ਪਹਿਲਾ ਰਿਮਾਂਡ, ਦੋ ਦਿਨ ਦਾ ਹੁਣ ਰਿਮਾਂਡ, ਪੰਜ ਦਿਨ ਦਾ ਹੋ ਚੁੱਕਿਆ, ਜਦੋਂ ਕਿ ਇੱਕ ਕੇਸ ਦੇ ਵਿੱਚ ਚੌਦਾਂ ਦਿਨ ਲਿਆ ਜਾ ਸਕਦਾ ਹੈ।
ਹੂੰ ਹੂੰ
ਕੱਲ੍ਹ ਪੇਸ਼ ਕਰਕੇ ਦੇਖਦੇ ਹਾਂ ਈਡੀ ਦਾ ਰਿਮਾਂਡ ਵੱਧਦਾ ਹੈ ਜਾਂ ਉਹਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਜਾਂਦਾ ਹੈ।
ਜੀ ਢਿੱਲੋਂ ਸਾਹਿਬ, ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਟਰੱਕ ਡਰਾਈਵਰ, ਹੋਰ ਗੱਡੀਆਂ ਦੇ ਵਹੀਕਲਾਂ ਦੇ ਡਰਾਈਵਰ ਸੜਕਾਂ ਦੇ ਉੱਤੇ ਆਏ, ਕਾਫੀ ਲੋਕਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਅਜੇ ਵੀ ਕਈ ਥਾਵਾਂ ਦੇ ਉੱਤੇ ਧਰਨੇ ਚੱਲ ਰਹੇ ਨੇ, ਮੀਟਿੰਗਾਂ ਚੱਲ ਰਹੀਆਂ ਨੇ, ਪਰ ਇਸੇ ਦੇ ਚੱਲਦਿਆਂ Supreme Court ਨੇ ਕੇਂਦਰ ਸਰਕਾਰ ਨੂੰ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਮੁਆਵਜ਼ਾ ਰਾਸ਼ੀ ਆ ਉਹਦੇ ਵਿੱਚ ਵਾਧਾ ਕੀਤਾ ਜਾਵੇ।
ਇਸ ਤਰ੍ਹਾਂ ਜੀ ਇਹ ਹਿੱਟ ਐਂਡ ਰਨ ਦੇ ਵਿੱਚ ਸਰਕਾਰ ਨੇ ਸੱਤ ਲੱਖ ਜੁਰਮਾਨਾ, ਦਸ ਲੱਖ ਦੀ ਸਜ਼ਾ ਤਾਂ ਸਰ ਕਹਿਤੀ, ਜਿਹੜਾ ਨਵਾਂ ਕਾਨੂੰਨ ਬਣਾਇਆ ਉਹਦਾ ਵਿਰੋਧ ਵੀ ਹੋਇਆ।
ਹੂੰ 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 ਹੂੰ
ਇਹ ਜਿਹੜਾ ਹੁਣ ਤੱਕ ਚੱਲੀ ਜਾਂਦਾ ਮੋਟਰ ਵਹੀਕਲ ਐਕਟ,
ਹੂੰ
ਇਹ ਉੱਨੀ ਸੌ ਅਠਾਨਵੇਂ ਅਠਾਸੀ ਦੇ ਤਹਿਤ ਚੱਲਦਾ ਹੈ। ਉਹ ਕਹਿੰਦੇ ਅੱਠ ਹਫ਼ਤੇ ਅੰਦਰ ਫੈਸਲਾ ਕਰੋ, ਮਾਨਯੋਗ Supreme Court ਕਹਿੰਦੀ ਹੈ ਇਹਨਾਂ ਨੂੰ ਮੁਆਵਜ਼ਾ ਰਾਸ਼ੀ ਵਧਾਓ।
ਹੂੰ ਹੂੰ
ਇਹਦੇ ਵਿੱਚ ਜਸਟਿਸ ਏ ਐਸ ਓਕਾ ਤੇ ਜਸਟਿਸ ਪੰਕਜ ਮਿੱਠਲ, ਇਹਨਾਂ ਦਾ ਇਹ ਡਬਲ ਬੈਂਚ ਹੈ।
ਜੀ
ਉਹ ਕਹਿੰਦੇ ਕਿ ਮ੍ਰਿਤਕ ਲਈ ਜਿਹੜਾ ਇਹ ਦੋ ਲੱਖ ਦੀ ਰਾਸ਼ੀ ਹੈ ਇਹਨੂੰ ਵਧਾਓ, ਤੇ ਦੂਜਾ ਹੈਗਾ ਜੀ ਪੰਜਾਹ ਹਜ਼ਾਰ ਜ਼ਖਮੀ ਵਾਸਤੇ।
ਹੂੰ ਜੀ
ਤੁਸੀਂ ਹੈਰਾਨ ਹੋਵੋਗੇ, ਦੋ ਹਜ਼ਾਰ ਸੋਲਾਂ ਦੇ ਵਿੱਚ ਭਾਰਤ ਦੇ ਵਿੱਚ ਪਚਵੰਜਾ ਹਜ਼ਾਰ ਨੌ ਸੌ ਬਿਆਲੀ ਇਹ ਕੇਸ ਵਾਪਰੇ, ਜਿਹੜੇ ਕਿ ਬਾਈ ਦੇ ਵਿੱਚ ਵੱਧ ਕੇ ਸਤਾਹਠ ਹਜ਼ਾਰ ਤਿੰਨ ਸੌ ਸਤਾਸੀ ਤੇ ਪਹੁੰਚ ਗਏ।
ਹੂੰ
ਇਹ ਬੜਾ ਅਜੀਬ ਕਿਸਮ ਦਾ ਮਾਮਲਾ ਹੈ।
ਜੀ।
ਮੈਂ ਸਮਝਦਾ ਕਿ ਇਹਦੇ ਵਿੱਚ ਸਰਕਾਰਾਂ ਨੂੰ ਸੋਚ ਕੇ, ਲੋਕਾਂ ਨਾਲ ਰਾਏ ਕਰਕੇ, ਜਿਨ੍ਹਾਂ ਨਾਲ ਵਾਪਰਦਾ ਹੈ, ਜੇ ਉਹਨਾਂ ਦੇ ਸਿਰ ਤੇ ਇਹ ਕਲੇਮ ਪੈਣ ਲੱਗ ਗਏ ਡਰਾਈਵਰਾਂ ਦੇ ਸਿਰ ਤੇ, ਤਨਖਾਹ ਤਾਂ ਉਹਨਾਂ ਨੂੰ ਮਸਾਂ ਦਸ ਕੁ ਹਜ਼ਾਰ ਮਿਲਦੀ ਹੈ, ਕਈਆਂ ਨੂੰ ਤਾਂ ਇਸ ਤੋਂ ਵੀ ਘੱਟ ਹੈ।
ਹੂੰ ਹੂੰ
ਇਹਦੇ ਤੇ ਦੁਬਾਰਾ ਤੋਂ ਵਿਚਾਰ ਕਰਕੇ ਇਹ ਜਿਹੜਾ ਨਵਾਂ ਕਾਨੂੰਨ ਹੈ ਉਹ ਕੇਂਦਰ ਦੀ ਸਰਕਾਰ ਨੂੰ ਮੁੜ ਵਿਚਾਰ ਕਰਕੇ ਸਾਰੀਆਂ ਧਿਰਾਂ ਨਾਲ ਗੱਲਬਾਤ ਕਰਕੇ ਚੁੱਪ ਕਰਕੇ ਬਣਾਤਾ।
ਹੂੰ
ਨਾ ਵਿਰੋਧੀ ਧਿਰ ਅੰਦਰ ਇੱਕ ਸੌ ਛਿਆਲੀ ਬੰਦੇ ਉਹਨਾਂ ਦੇ ਬਾਹਰ ਕੱਢਤੇ, ਨਾ ਚਾਲਕਾਂ ਨਾਲ ਕੋਈ ਗੱਲ, ਨਾ ਟਰਾਂਸਪੋਰਟਰਾਂ ਨਾਲ ਕੋਈ ਗੱਲ, ਬਸ ਜਿਵੇਂ ਆਪੇ ਕਰਕੇ ਆਪੇ ਮੈਂ ਰੱਜੀ ਪੁੱਜੀ ਆਪੇ ਤੇਰੇ ਬੱਚੇ ਜਿਉਂ, ਉਹੀ ਕੰਮ ਕਰਕੇ ਤੇ ਕਰਕੇ ਤੁਰਦੇ ਬਣੇ।
ਹੂੰ ਹੂੰ
ਫਿਰ ਵਿਰੋਧ ਕਿੰਨਾ, ਫਿਰ ਸੈਕਟਰੀ ਅਜੇ ਭੱਲੇ ਨੂੰ ਆ ਕੇ ਨਾਲ ਗੱਲ ਕਰਨੀ ਪਈ ਕਿ ਅਜੇ ਅਸੀਂ ਲਾਗੂ ਨਹੀਂ ਕਰਦੇ, ਤੁਹਾਡੇ ਨਾਲ ਪਹਿਲਾਂ ਗੱਲ ਕਰਦੇ।
ਹੂੰ ਜੀ ਢਿੱਲੋਂ ਸਾਹਿਬ, ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਲੀਡਰ ਨੇ ਵਿਧਾਨ ਸਭਾ ਦੇ ਵਿੱਚ, ਉਹ ਲਗਾਤਾਰ ਇੱਕ ਮਾਮਲਾ ਚੁੱਕ ਰਹੇ ਨੇ ਕਿ ਜਦੋਂ ਵਿਧਾਨ ਸਭਾ ਦੀ ਕਾਰਵਾਈ ਚੱਲਦੀ ਹੈ ਤਾਂ ਉਸ ਕਾਰਵਾਈ ਦੇ ਦੌਰਾਨ ਸਾਡਾ ਚਿਹਰਾ ਨਹੀਂ ਦਿਖਾਇਆ ਜਾਂਦਾ, ਕੈਮਰਿਆਂ ਦੀ ਸੈਟਿੰਗ ਸਾਡੇ ਵੱਲ ਨਹੀਂ ਕੀਤੀ ਜਾਂਦੀ, ਜਦਕਿ ਬਾਨਵੇਂ ਦੇ ਬਾਨਵੇਂ ਵਿਧਾਇਕਾਂ ਵਿੱਚੋਂ ਕੋਈ ਵੀ ਬੋਲਦਾ ਹੈ ਤਾਂ ਉਹਦੇ ਉੱਤੇ ਸਿੱਧਾ ਕੈਮਰਾ ਫੋਕਸ ਹੁੰਦਾ ਹੈ, ਉਹਦੀ ਸਾਰੀ ਗੱਲ ਸੁਣਦੀ ਆ, ਫੇਸ ਵੀ ਦਿਖਦਾ, ਸਾਨੂੰ ਤਾਂ ਦੂਰੋਂ ਦਿਖਾਇਆ ਜਾਂਦਾ ਹੈ। ਉਹ ਮਾਮਲਾ ਉਹ ਹਾਈ ਕੋਰਟ ਤੱਕ ਲੈ ਕੇ ਗਏ, ਹਾਈ ਕੋਰਟ ਦੇ ਵਿੱਚ ਸੁਣਵਾਈਆਂ ਚੱਲ ਰਹੀਆਂ ਨੇ ਤੇ ਦੂਜੇ ਪਾਸੇ ਉਹਨਾਂ ਨੇ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ ਵਿਧਾਨ ਸਭਾ ਦੇ, ਉਹਨਾਂ ਨੂੰ ਇੱਕ ਚਿੱਠੀ ਪਾਈ ਆ ਤੇ ਕਿਹਾ ਹੈ ਕਿ ਅਗਲੇ ਸੈਸ਼ਨ ਤੋਂ ਪਹਿਲਾਂ ਪਹਿਲਾਂ ਇਹ ਮਾਮਲਾ ਹੱਲ ਕੀਤਾ ਜਾਵੇ।
ਉਹਦੇ ਵਿੱਚ ਇਸ ਕਰਕੇ ਹੈਗਾ ਕਿਉਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਰਕਾਰ ਨੂੰ ਆਦੇਸ਼ ਦਿੱਤੇ ਨੇ ਕਿ ਉਹਨਾਂ ਦੀ ਗੱਲ ਸੁਣੋ, ਇਹਦਾ ਕੋਈ ਨਿਯਮ ਬਣਾਓ, ਲੈ ਕੇ ਆਓ ਸਾਡੇ ਕੋਲੇ।
ਹੂੰ ਹੂੰ ਹੂੰ
ਤੁਸੀਂ ਆਪ ਤਾਂ ਬਣਾਉਣਾ ਨਹੀਂ, ਸਾਡੇ ਕੋਲ ਲਿਆਓ ਕੀ ਨਿਯਮ ਹੈ। ਉਹਨੂੰ ਦੇਖਦੇ ਹੋਏ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਜਿਹੜੀ ਚਿੱਠੀ ਲਿਖੀ ਹੈ, ਫਰਵਰੀ ਦੇ ਮਹੀਨੇ ਦੇ ਵਿੱਚ ਕੇਂਦਰ ਦਾ ਬਜਟ ਸੈਸ਼ਨ ਵੀ ਆ ਰਿਹਾ ਹੈ ਤੇ ਪੰਜਾਬ ਦਾ ਬਜਟ ਸੈਸ਼ਨ ਵੀ ਆ ਰਿਹਾ ਹੈ।
ਹੂੰ ਹੂੰ
ਇਸ ਕਰਕੇ ਉਹ ਕਹਿੰਦੇ ਆ ਕਿ ਬਜਟ ਸੈਸ਼ਨ ਤੋਂ ਪਹਿਲਾਂ ਪਹਿਲਾਂ ਸਪੀਕਰ ਸਾਹਿਬ, ਵਿਧਾਨ ਸਭਾ ਦਾ ਮਾਮਲਾ ਤੁਹਾਡਾ ਹੈ, ਤੁਸੀਂ ਕਿਰਪਾ ਕਰਕੇ ਇਹਨੂੰ ਨਿਬੇੜ ਲਓ ਤਾਂ ਕਿ ਬਜਟ ਸੈਸ਼ਨ ਤੋਂ ਵਿੱਚ ਜਦੋਂ ਸੈਸ਼ਨ ਚੱਲੇਗਾ ਉਦੋਂ ਬਾਅਦ ਤਾਂ ਗਰਮ ਰੁੱਤ ਸੈਸ਼ਨ ਆਉਣਾ ਜਾ ਕੇ।
ਹੂੰ
ਸੋ ਇਸ ਕਰਕੇ ਤੁਸੀਂ ਉਸ ਤੋਂ ਪਹਿਲਾਂ ਪਹਿਲਾਂ ਇਸ ਮਾਮਲੇ ਨੂੰ ਅੰਤਮ ਰੂਪ ਦੇ ਕੇ ਇਹਦਾ ਸਾਂਝਾ ਕਿਹਾ ਵੀ ਇਹੀ ਹੈ ਕੋਰਟ ਨੇ ਕਿ ਵਿਰੋਧੀਆਂ ਨੂੰ ਨਾਲ ਬਹਾਓ, ਇਹਦਾ ਕੀ ਨਿਯਮ ਹੋਣੇ ਚਾਹੀਦੇ ਹੈ, ਉਹ ਨਿਯਮਾਂ ਦੇ ਮੁਤਾਬਕ ਉੱਥੇ ਵਿਰੋਧੀਆਂ ਦੀ ਤਸਵੀਰ ਵੀ ਦਿਖਾਇਆ ਕਰੋ।
ਹੂੰ ਜੀ। ਢਿੱਲੋਂ ਸਾਹਿਬ, ਕੈਨੇਡਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਜਾਂਦੇ ਨੇ, ਭਾਰਤੀ ਜਾਂਦੇ ਨੇ, ਪਰ ਹੁਣ ਕੈਨੇਡਾ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਸਖਤੀ ਕਰ ਸਕਦੀ ਹੈ। ਸੰਕੇਤ ਉਹਨਾਂ ਨੇ ਦੇ ਦਿੱਤੇ ਆ ਕਿ ਅਸੀਂ ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ ਦੇ ਉੱਤੇ ਕੈਪਿੰਗ ਕਰ ਦਿਆਂਗੇ, ਯਾਨੀ ਕਿ ਉਹਨਾਂ ਦੀ ਗਿਣਤੀ ਘਟ ਜਾਵੇਗੀ। ਵੈਸੇ ਵੀ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਦੇ ਵਿੱਚ ਰੁਝਾਨ ਕਾਫੀ ਘਟਿਆ ਹੈ, ਕਈ ਫੀਸਦੀ ਤੱਕ ਗਿਰਾਵਟ ਦੇਖੀ ਗਈ ਹੈ।
ਦੇਖੋ, ਜਿਹੜੇ ਉਹਨਾਂ ਦੇ ਮੰਤਰੀ ਨੇ ਇੱਕ ਮਾਰਕ ਮਿਲਰ, ਅਸਲ ਦੇ ਵਿੱਚ ਉਹਨਾਂ ਦਾ ਇਹ ਬਿਆਨ ਹੈ, ਉਹ ਕਹਿੰਦੇ ਜੀ ਸਾਡੇ ਇੱਕ ਤਾਂ ਮਹਿੰਗਾਈ ਬਹੁਤ ਹੋ ਗਈ ਇਹਨਾਂ ਕਰਕੇ, ਦੂਜਾ ਸਾਡੇ ਇੱਥੇ ਜਿਹੜਾ ਮਕਾਨਾਂ ਦਾ ਬੜਾ ਪੰਗਾ ਪੈ ਗਿਆ।
ਹੂੰ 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 ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਹਿੰਦੇ ਇਹ ਕਾਫੀ ਸੀਮਿਤ ਕਰ ਰਹੇ ਹਾਂ। ਜਿਹੜੀ ਫੈਡਰਲ ਸਰਕਾਰ ਹੈ ਤੇ ਸੂਬਾ ਸਰਕਾਰਾਂ ਆਪਸ ਵਿੱਚ ਦੀ ਗੱਲਬਾਤ ਕਰ ਰਹੀਆਂ ਨੇ।
ਹੂੰ
ਬਹੁਤ ਸਾਰੇ ਸੂਬੇ ਇਹਦੇ ਤੇ ਸਹਿਮਤੀ ਦੇ ਚੁੱਕੇ ਨੇ ਕਿ ਜੀ ਇਹਨਾਂ ਦੀ ਗਿਣਤੀ ਘਟਾਈ ਜਾਵੇ, ਸਾਡੇ ਆਪ ਦੇ ਹੀ ਇੱਥੇ ਬੜੇ ਪੰਗੇ ਦੇ ਵਿੱਚ ਨੇ।
ਹੂੰ
ਸੋ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਅਗਲੇ ਸਮੇਂ ਦੇ ਵਿੱਚ ਜਦੋਂ ਗਿਣਤੀ ਘਟੂਗੀ ਤਾਂ ਸਭ ਤੋਂ ਵੱਧ ਇਹਦਾ ਅਸਰ ਪੰਜਾਬ ਤੇ ਪੈਣ ਵਾਲਾ ਹੈ।
ਜੀ। ਤੇ ਢਿੱਲੋਂ ਸਾਹਿਬ, ਸਮਾਂ ਥੋੜਾ ਜਿਹਾ ਰਹਿ ਗਿਆ ਇਸ ਪ੍ਰੋਗਰਾਮ ਦਾ, ਤੇ ਉਹਦੇ ਵਿੱਚ ਇੱਕ ਹੋਰ ਖਬਰ ਤੋਂ ਚਰਚਾ ਕਰਦੇ ਹੋਏ ਹੈ ਕਿ ਕਾਨੂੰਗੋ ਤੇ ਪਟਵਾਰੀ ਉਹਨਾਂ ਦੀਆਂ ਨਿਯੁਕਤੀਆਂ ਨੂੰ ਲੈ ਕੇ ਜਾਂ ਤਾਇਨਾਤੀਆਂ ਨੂੰ ਲੈ ਕੇ ਇੱਕ ਵੱਡਾ ਫੈਸਲਾ ਲਿਆ ਗਿਆ ਜੀ ਸਰਕਾਰ ਵੱਲੋਂ।
ਦੇਖੋ, ਪਿਛਲੇ ਦਿਨਾਂ ਦੇ ਵਿੱਚ ਪਟਵਾਰੀ ਤੇ ਕਾਨੂੰਗੋ ਚਲੇ ਗਏ ਹੜਤਾਲ ਤੇ, ਉਦੋਂ ਪਹਿਲਾਂ ਤਹਿਸੀਲਦਾਰ ਹੜਤਾਲ ਤੇ ਸੀ।
ਹੂੰ ਜੀ।
ਸਰਕਾਰ ਨੇ ਕਿਹਾ ਤੁਸੀਂ ਵਾਪਸ ਪਰਤੇ ਹੋਏ ਆਓ ਨਾ, ਆਏ ਨਾ।
ਹੂੰ
ਇਹਦੇ ਚੱਲਦਿਆਂ ਫਿਰ ਸਰਕਾਰ ਨੇ ਥੋੜਾ ਜਿਹਾ ਸਖਤੀ ਵਰਤਣ ਦੇ ਰੌਂ ਦੇ ਵਿੱਚ ਹੈ।
ਹੂੰ
ਪਹਿਲਾਂ ਅਸੀਂ ਦੇਖਿਆ ਕਿ ਪਟਵਾਰੀਆਂ ਦੀਆਂ ਆਮ ਬਦਲੀਆਂ ਜ਼ਿਲ੍ਹੇ ਦੇ ਵਿੱਚ ਹੀ ਹੁੰਦੀਆਂ ਨੇ, ਸਬ ਡਿਵੀਜ਼ਨ ਤੋਂ ਸਬ ਡਿਵੀਜ਼ਨ ਤਾਂ ਬਦਲ ਜਾਂਦੀ ਹੈ, ਪਰ ਇਹ ਨਹੀਂ ਹੈ ਕਿ ਉਹ ਜ਼ਿਲ੍ਹੇ ਤੋਂ ਬਾਹਰ ਤਾਇਨਾਤੀ ਕੀਤੀ ਜਾਂਦੀ ਹੈ।
ਹੂੰ
ਤੇ ਮੌਜੂਦਾ ਸਰਕਾਰ ਨੇ ਇਹ ਕਿਹਾ ਕਿ ਅਸੀਂ ਇਹਨਾਂ ਨੂੰ ਕਿਤੇ ਵੀ ਬਦਲ ਸਕਦੇ ਹਾਂ ਪੰਜਾਬ 'ਚ, ਭਾਵ ਜਿਹਦੇ ਨਾਲ ਕਿੜ ਕੱਢਣੀਆਂ।
ਹੂੰ
ਪੁਰਾਣਾ ਜ਼ਮਾਨਾ ਹੁੰਦਾ ਸੀ ਜੋ ਸਾਂਝਾ ਪੰਜਾਬ ਸੀ, ਆਪਣੇ ਇਧਰਲੇ ਬਹੁਤ ਸਾਰੇ ਪਟਵਾਰੀ ਕਾਂਗੜਾ, ਤੁਹਾਡੇ ਕਸੌਲੀ, ਅੱਗੇ ਕੰਡਾ ਘਾਟ ਵਗੈਰਾ ਵਗੈਰਾ ਤਾਇਨਾਤ ਕਰ ਦਿੱਤੇ ਜਾਂਦੇ ਸੀ।
ਹੂੰ
ਇੱਥੋਂ ਤੱਕ ਕਿ ਜੋਗਿੰਦਰ ਨਗਰ ਤੋਂ ਅਗਲੇ ਪਾਸੇ ਬਰੋਟ ਹੈ, ਬਰੋਟ ਤੋਂ ਅੱਗੇ ਚੀਨ ਹੈ, ਕਈ ਬਰੋਟ ਦੇ ਵਿੱਚ ਵੀ ਤਾਇਨਾਤ ਹੁੰਦੇ ਸੀ।
ਹੂੰ
ਅੱਜ ਤਾਂ ਸਾਧਨ ਬਹੁਤ ਬਣ ਗਏ ਨੇ, ਉਹ ਤਾਂ ਸਾਧਨ ਭਾਵ ਉਹ ਸਜ਼ਾ ਦੇਣ ਵਾਲਿਆਂ ਨੂੰ ਹੀ ਉੱਥੇ ਲਾਇਆ ਜਾਂਦਾ ਸੀ।
ਹੂੰ ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਮਿਹਰਬਾਨੀ।
ਧੰਨਵਾਦ ਹੈ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਸੁਣਦੇ ਨੇ, ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਹਰ ਮੁੱਖ ਖਬਰ ਦੇ ਉੱਤੇ ਇਸ ਪ੍ਰੋਗਰਾਮ ਦੇ ਉੱਤੇ ਚਰਚਾ ਕਰ ਲਈਏ ਜਿਹੜੀ ਹਫਤੇ ਦੇ ਦੌਰਾਨ ਅਖਬਾਰਾਂ ਦੇ ਵਿੱਚ ਛਪ ਚੁੱਕੀ ਹੈ, ਟੀਵੀ ਦੇ ਉੱਤੇ ਪ੍ਰਸਾਰਿਤ ਹੋ ਚੁੱਕੀ ਹੈ, ਤੇ ਕਈ ਪੱਖ ਅਜਿਹੇ ਹੁੰਦੇ ਨੇ ਜਿਹੜੇ ਤੁਹਾਡੇ ਤੱਕ ਨਹੀਂ ਪਹੁੰਚਦੇ, ਤਾਂ ਇਸ ਪ੍ਰੋਗਰਾਮ ਦਾ ਮਕਸਦ ਹੈ ਕਿ ਤੁਹਾਡੇ ਤੱਕ ਹਰ ਪੱਖ ਉਸ ਮੁੱਦੇ ਦਾ, ਖਬਰ ਦਾ ਪਹੁੰਚ ਜਾਵੇ। ਸੋ ਅਗਲੇ ਹਫਤੇ ਫਿਰ ਹਾਜ਼ਰ ਹੋਵਾਂਗੇ, ਆਗਿਆ ਦਿਓ, ਧੰਨਵਾਦ।